ਹੈ ਤਾਂ ਔਖਾ, ਪਰ ਜੇ ਕੋਈ ਬੰਦਾ ਕਰ ਲਵੇ ਤਾਂ ਮਾਲਕ ਦੀ ਬੜੀ ਕਿਰਪਾ ਹੁੰਦੀ ਆ, ਕਿਉਂਕਿ ਚਾਹੇ ਦੁੱਖ ਆ ਚਾਹੇ ਸੁੱਖ ਆ, ਮਾਲਕ ਆਪਾਂ ਨੂੰ ਹਰ ਸਮੇਂ ਵੇਖਦੇ ਆ ਕਿ ਇਹ ਜੋ ਜੀਵ ਆ, ਬੱਚਾ ਆ, ਇਹ ਆਪਣੇ ਜੀਵਨ ਦੇ ਵਿੱਚ ਮੇਰੀ ਯਾਦ ਨੂੰ ਕਿਵੇਂ ਬਣਾ ਕੇ ਰੱਖਦਾ, ਸੁੱਖ ਦੇ ਵਿੱਚ ਜਾਂ ਦੁੱਖ ਦੇ ਵਿੱਚ। ਭੈਣ ਹਰਪ੍ਰੀਤ ਕੌਰ ਦਾ ਆਪਾਂ ਨੂੰ ਕਮੈਂਟ ਆਇਆ, ਕਹਿੰਦੇ ਜਦੋਂ ਘਰ ਦੇ ਵਿੱਚ ਬਹੁਤ ਜ਼ਿਆਦਾ ਟੈਨਸ਼ਨ ਹੋਵੇ, ਇਨਸਾਨ ਇਕੱਲਾ ਰਹਿ ਜਾਵੇ, ਫਿਰ ਧਿਆਨ ਕਿਵੇਂ ਲੱਗੇ, ਸਿਮਰਨ ਕਿਵੇਂ ਕਰੀਏ? ਜੇ ਇਨਸਾਨ ਇਕੱਲਾ ਰਹਿ ਜਾਵੇ ਤਾਂ ਮੈਂ ਕਹਿੰਦਾ ਮਾਲਕ ਦੀ ਬੜੀ ਵੱਡੀ ਕਿਰਪਾ ਹੋ ਗਈ ਆ, ਕਿਉਂਕਿ ਹੁਣ ਤੁਹਾਡੇ ਕੋਲ ਇੱਕ ਇੱਦਾਂ ਦਾ ਮੌਕਾ ਆ, ਇੱਦਾਂ ਦਾ ਸਮਾਂ ਆ ਗਿਆ ਕਿ ਆਪਾਂ ਆਰਾਮ ਦੇ ਨਾਲ ਸਿਮਰਨ ਕਰ ਸਕਦੇ ਹਾਂ, ਮਾਲਕ ਦੀ ਯਾਦ ਨੂੰ ਅੰਦਰ ਵਸਾ ਸਕਦੇ ਹਾਂ। ਨਾਲੇ ਸਾਨੂੰ ਦਿਸਣ ਵੀ ਲੱਗ ਪਿਆ ਕਿ ਸਾਡੇ ਨਾਲ ਕੌਣ ਖੜ੍ਹਨ ਵਾਲਾ ਆ ਅਤੇ ਸਾਨੂੰ ਵਰਤਣ ਵਾਲਾ ਕੌਣ ਆ। ਇੱਦਾਂ ਦੀ ਕੰਡੀਸ਼ਨ ਦੇ ਵਿੱਚ ਜਦੋਂ ਜੀਵ ਸੋਚਦਾ ਕਿ ਮੈਂ ਇਕੱਲਾ ਰਹਿ ਗਿਆ ਨਾ, ਉਦੋਂ ਮਾਲਕ ਹਮੇਸ਼ਾ ਨਾਲ ਹੁੰਦੇ ਆ, ਸਾਡੇ ਗੁਰੂ ਜਨ ਹਮੇਸ਼ਾ ਨਾਲ ਹੁੰਦੇ ਆ, ਸੰਤ ਜਨ ਹਮੇਸ਼ਾ ਨਾਲ ਹੁੰਦੇ ਆ, ਗੁਰਮੁਖ ਹਮੇਸ਼ਾ ਨਾਲ ਹੁੰਦੇ ਆ। ਬਸ ਲੋੜ ਆ ਬੈਠ ਕੇ ਉਸ ਟਾਈਮ ਰਸਨਾ ਦਾ, ਨੇਤਰਾਂ ਦਾ, ਕੰਨਾਂ ਦਾ ਸਹੀ ਇਸਤੇਮਾਲ ਕਰਨ ਦੀ। ਧਿਆਨ ਲੱਗਣਾ ਥੋੜ੍ਹਾ ਮੁਸ਼ਕਲ ਹੈ ਅਜਿਹੀ ਕੰਡੀਸ਼ਨ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਵੇ, ਕਲੇਸ਼ ਪੈ ਜਾਵੇ, ਫਿਰ ਧਿਆਨ ਲੱਗਣਾ ਬਹੁਤ ਮੁਸ਼ਕਲ ਹੈ। ਕਿਉਂਕਿ ਜੋ ਟੈਨਸ਼ਨ ਜਾਂ ਫਿਕਰ ਆ, ਕਲੇਸ਼ ਆ ਨਾ, ਇਹ ਸਾਡੇ ਪੂਰੇ ਸਰੀਰ ਦਾ ਜੋ ਸੰਤੁਲਨ ਆ ਉਹਨੂੰ ਡਿਸਟਰਬ ਕਰ ਦਿੰਦੇ ਆ, ਸਾਡੇ ਅੰਦਰ ਵਿਚਾਰ ਬਹੁਤ ਪੈਦਾ ਕਰ ਦਿੰਦੇ ਆ। ਜਦੋਂ ਹੀ ਆਪਾਂ ਅੱਖਾਂ ਬੰਦ ਕਰਕੇ ਸਿਮਰਨ ਕਰਨ ਦੀ ਕੋਸ਼ਿਸ਼ ਕਰਨੀ ਆ ਤਾਂ ਉਹ ਜਿਹੜਾ ਕਲੇਸ਼ ਆ ਉਹ ਮੂਹਰੇ ਆ ਕੇ ਖੜ੍ਹਾ ਹੋ ਜਾਂਦਾ, ਜੋ ਵਿਚਾਰ ਆ ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਪਰ ਜੇ ਇਹ ਦੁੱਖ ਸਾਡੇ ਲਈ ਦਾਰੂ ਬਣ ਜਾਵੇ ਤਾਂ ਬਹੁਤ ਮਾਲਕ ਦੀ ਕਿਰਪਾ ਹੋਵੇਗੀ, ਸਾਡਾ ਜੀਵਨ ਬਦਲ ਜਾਵੇਗਾ। ਆਪਾਂ ਹੁਣ ਇਹ ਚਾਹੁੰਦੇ ਵੀ ਸਾਡਾ ਜੀਵਨ ਬਦਲ ਜਾਵੇ। ਜੇ ਆਪਾਂ ਜੀਵਨ ਬਦਲਣਾ ਚਾਹੁੰਦੇ ਹਾਂ, ਤੁਹਾਡੀ ਵੀ ਲਾਈਫ ਦੇ ਵਿੱਚ ਬਹੁਤ ਟੈਨਸ਼ਨਾਂ ਨੇ, ਫਿਕਰਾਂ ਨੇ, ਤੁਹਾਨੂੰ ਪਤਾ ਲੱਗ ਗਿਆ ਕਿ ਸੰਸਾਰ ਦੇ ਵਿੱਚੋਂ ਮੇਰੇ ਨਾਲ ਕੋਈ ਵੀ ਖੜ੍ਹਨ ਵਾਲਾ ਹੈ ਨਹੀਂ। ਜਦੋਂ ਕੋਈ ਵੀ ਮੁਸੀਬਤ ਖੜ੍ਹਨੀ ਆ, ਫਿਰ ਬਸ ਮਾਲਕ ਹੀ ਸਾਡੇ ਨਾਲ ਖੜ੍ਹ ਸਕਦੇ ਆ, ਹੋਰ ਕੋਈ ਨਹੀਂ ਖੜ੍ਹ ਸਕਦਾ। ਬਸ ਉਦੋਂ ਰਸਨਾ ਦਾ, ਨੇਤਰਾਂ ਦਾ, ਕੰਨਾਂ ਦਾ ਇਸ ਤਰੀਕੇ ਇਸਤੇਮਾਲ ਕਰ ਲਓ। ਜਿਹੋ ਜਿਹੀ ਮਰਜ਼ੀ ਕੰਡੀਸ਼ਨ ਬਣੀ ਆ, ਮਾਲਕ ਨੂੰ ਮਨ ਤੋਂ ਨਹੀਂ ਵਿਸਾਰਨਾ। ਜੋ ਵੀ ਮਿੰਨਤ ਤਰਲਾ, ਜੋਦੜੀਆਂ, ਬੇਨਤੀਆਂ, ਅਰਦਾਸਾਂ ਕਰਨੀਆਂ, ਉਹਦੇ ਅੱਗੇ ਕਰਨੀਆਂ, ਕਿਉਂਕਿ ਉਹਨੂੰ ਹੀ ਪਤਾ ਆ, ਉਹੀ ਕਰ ਸਕਦਾ ਆ ਸਭ ਕੁਛ। ਇੱਧਰੋਂ ਉੱਧਰੋਂ ਉਹ ਆਪ ਕਰ ਸਕਦਾ, ਹੋਰ ਕਿਸੇ ਵਿੱਚ ਕੋਈ ਹਿੰਮਤ ਹੀ ਹੈ ਨਹੀਂ ਗੀ, ਮਾਲਕ ਕਰ ਸਕਦੇ ਆ। ਬਸ ਇੰਨਾ ਭਰੋਸਾ ਸਾਡਾ ਬਣ ਜਾਵੇ ਅਤੇ ਜਿੱਦਾਂ ਦਾ ਮਰਜ਼ੀ ਕਲੇਸ਼ ਪੈ ਗਿਆ, ਇਕਾਂਤ ਕਮਰੇ ਵਿੱਚ ਬੈਠ ਕੇ ਇੰਨੀ ਕੁ ਉੱਚੀ ਆਪਾਂ ਸਿਮਰਨ ਕਰ ਲੈਣਾ ਕਿ ਸਾਡੇ ਹੀ ਕੰਨ ਸਾਡੀ ਆਵਾਜ਼ ਨੂੰ ਸੁਣ ਲੈਣ। ਜੇ ਹੋਰ ਉੱਚੀ ਮਨ ਕਰਦਾ ਤਾਂ ਆਪਾਂ ਕਰ ਸਕਦੇ ਹਾਂ। ਸਿਮਰਨ ਇੱਕ ਲੈਅ ਦੇ ਵਿੱਚ ਕਰਨਾ। ਜਦੋਂ ਲੈਅ ਦੇ ਵਿੱਚ ਸਿਮਰਨ ਚੱਲਦਾ ਆ, ਇੱਕ ਸੁਰ ਦੇ ਵਿੱਚ ਸਿਮਰਨ ਚੱਲਦਾ ਆ, ਇੱਕੋ ਹੀ ਆਵਾਜ਼ ਦੇ ਵਿੱਚ ਸਿਮਰਨ ਚੱਲਦਾ ਆ, ਅਨਸਟੋਪਡ ਚੱਲਦਾ ਆ, ਫਿਰ ਮਨ ਨੂੰ ਕਲੇਸ਼ ਦੇ ਵਿੱਚ ਪੈਣ ਦੀ ਤੇ ਵਿਚਾਰਾਂ ਦੇ ਵਿੱਚ ਜਾਣ ਦਾ ਉਹਨੂੰ ਮੌਕਾ ਨਹੀਂ ਮਿਲਦਾ। ਜਿਵੇਂ ਆਪਾਂ ਰਸਨਾ ਤੋਂ ਬੋਲਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਿੰਨੇ ਵੀ ਵਰਡ ਆਉਂਦੇ ਨਾ, ਇਹਨੂੰ ਆਪਾਂ ਨਾਭੀ ਤੱਕ ਲੈ ਕੇ ਜਾਣਾ, ਵਾਹਿਗੁਰੂ। ਬਸ ਨਾਲ ਨਾਲ ਆਪਾਂ ਆਪਣੇ ਸੁਰਤੀ ਨੂੰ ਵੀ ਸਫ਼ਰ ਕਰਾਉਣਾ ਆ। ਇਹ ਸਫ਼ਰ ਕਿਹੜਾ ਆ? ਇਹ ਸਫ਼ਰ ਅੰਤਰਗਤ ਸਫ਼ਰ ਆ, ਜਿੱਥੇ ਮਨ ਨੂੰ ਉਹ ਨਾਮ ਸੁਣਾਈ ਦਿੰਦਾ ਆ, ਜਿਸ ਨਾਮ ਨੂੰ ਸੁਣ ਕੇ ਉਸ ਮਾਲਕ ਨੇ ਸਾਡੇ ਅੰਦਰ ਵਸਣਾ ਆ, ਜਿਸ ਮਾਲਕ ਨੂੰ ਸੁਣ ਕੇ ਅਸੀਂ ਇਹ ਜੋ ਕਾਲ ਦੀ ਫਾਹੀ ਹੈ ਇਹਨੂੰ ਕੱਟਣਾ ਆ। ਜਿਉਂ ਹੀ ਸਾਡੇ ਵਿਚਾਰ ਖਤਮ ਹੋ ਗਏ, ਮਨ ਸ਼ਾਂਤ ਹੋ ਕੇ ਇਕੱਲਾ ਥਿਰ ਘਰ ਦੇ ਵਿੱਚ ਬੈਠਣਾ ਸਿੱਖ ਜਾਂਦਾ। ਜੇ ਆਪਾਂ ਦੁੱਖਾਂ ਦੇ ਵਿੱਚ, ਕਲੇਸ਼ ਦੇ ਵਿੱਚ ਉਸ ਮਾਲਕ ਨੂੰ ਵੀ ਯਾਦ ਰੱਖਾਂਗੇ ਤਾਂ ਮਾਲਕ ਉਸ ਚੀਜ਼ ਨੂੰ ਕੱਢ ਦਿੰਦੇ ਆ, ਪਾਸੇ ਕਰ ਦਿੰਦੇ। ਉਹਨਾਂ ਨੂੰ ਪਤਾ ਕਿ ਜੀਵ ਸਿਮਰਨ ਕਰਨਾ ਚਾਹੁੰਦਾ ਹੈ ਅਤੇ ਇਸ ਕੰਡੀਸ਼ਨ ਦੇ ਵਿੱਚ ਸਿਮਰਨ ਤਾਂ ਹੋਣਾ ਨਹੀਂ ਇਹਦੇ ਕੋਲੋਂ, ਅਤੇ ਉਹ ਆਪ ਕਿਰਪਾ ਕਰਦੇ ਨੇ। ਇੰਨਾ ਕੁ ਯਕੀਨ ਰੱਖ ਕੇ ਤੁਸੀਂ ਮਾਲਕ ਨੂੰ ਬੇਨਤੀਆਂ ਵੀ ਕਰੋ, ਬਾਣੀ ਵੀ ਪੜ੍ਹੋ, ਸਿਮਰਨ ਵੀ ਕਰੋ, ਗੁਰਮੁਖਾਂ ਦੀ ਕਥਾ ਸੁਣੋ, ਗੁਰਮੁਖਾਂ ਦੀ ਸੰਗਤ ਕਰੋ। ਮਾਲਕ ਬਹੁਤ ਕਿਰਪਾ ਕਰਦੇ ਨੇ, ਪੂਰਾ ਜੀਵਨ ਬਦਲ ਜਾਂਦਾ ਹੈ।